ਹਾਂਜੀ ਸਰ ਕੀ ਨਾਮ ਜੀ ਆਪਣਾ ਮੇਰਾ ਨਾਮ ਕਿਲਾਸ਼ ਹੈ ਤੇ ਮੈਂ ਨੈਨ ਗਲੋਬਲ ਫਾਊਂਡੇਸ਼ਨ ਦਾ ਟੀਮ ਮੈਂਬਰ ਹਾਂ ਤੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਾਂਗਾ ਕਿ ਜਿਸ ਤਰ੍ਹਾਂ ਕਿ ਗਰਮੀ ਵੱਧ ਗਈ ਹੈ ਕਲੇ ਇਨਸਾਨਾਂ ਦੇ ਸੁੱਕਨੇ ਸ਼ੁਰੂ ਹੋ ਗਏ ਆ ਤੇ ਪੰਛੀਆਂ ਨੂੰ ਵੀ ਪਿਆਸ ਲੱਗਦੀ ਜੇ ਪਹਿਲਾਂ ਛੱਪੜ ਹੁੰਦੇ ਸੀ ਤਲਾਹ ਹੁੰਦੇ ਸੀ ਜਿੱਥੇ ਪਾਣੀ ਪੀ ਲੈਂਦੇ ਸੀ ਅੱਜ ਇਹ ਸਭ ਚੀਜ਼ ਇਨਸਾਨਾਂ ਨੇ ਖਤਮ ਕਰ ਦਿੱਤੀ ਤੇ ਇਸ ਕਰਕੇ ਇਨਸਾਨਾਂ ਦੀ ਹੀ ਡਿਊਟੀ ਹੈ ਉਹਨਾਂ ਦੀ ਪਿਆਸ ਬੁਝਾਉਣੀ ਤੇ ਅੱਜ ਸਾਡੀ ਐਨ ਜੀਓ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜਿੱਥੇ ਮਿੱਟੀ ਦੇ ਕਸੋਰੇ ਫਰੀ ਵੰਡੇ ਜਾ ਰਹੇ ਆ ਇਹਦੇ ਵਿੱਚ ਪਾਣੀ ਭਰ ਕੇ ਕਿਸੇ ਆਪਣੀ ਛੱਤ ਤੇ ਰੱਖੋ ਤਾਂ ਕਿ ਪੰਛੀਆਂ ਦੀ ਪਿਆਸ बुझ ਸਕੇ ਤੇ ਬਹੁਤ ਜ਼ਰੂਰੀ ਹੈ ਇਹ ਛੋਟਾ ਜਾ ਉਪਰਾਲਾ ਕਰਦੇ ਪਏ ਆ ਤੇ ਤੁਹਾਡੇ ਹੋ ਸਕਦਾ ਤੁਹਾਡੇ ਮਾਧਿਅਮ ਨਾਲ ਕੋਈ ਵਿਅਕਤੀ ਹੋਰ ਦੇਖੇ ਤੇ ਉਹ ਵੀ ਆਪਣੀ ਛੱਤੇ ਪਾਣੀ ਰੱਖੇ ਕਿਉਂਕਿ ਪੰਛੀ ਤੇ ਇਨਸਾਨਾਂ ਦਾ ਰਿਸ਼ਤਾ ਬਹੁਤ ਜ਼ਰੂਰੀ ਹੈ ਬਹੁਤ ਵੱਡਾ ਰਿਸ਼ਤਾ ਹੈ ਮੈਂ ਗੱਲ ਕਰਾਂ ਪੁਰਾਣੇ ਟਾਈਮ ਦੇ ਦੀ ਸਾਨੂੰ ਕਲਮ ਫੜਨ ਦੀ ਜਿਹੜੀ ਤਾਕਤ ਹੈ ਨਾ ਕਲਮ ਫੜਨੀ ਸਿਕਾਈ ਪੰਛੀਆਂ ਨੇ ਮੋਰ ਦਾ ਪੰਖ ਹੁੰਦਾ ਹੀ ਜਿੱਦ ਤੋਂ ਹੀ ਕਲਮ ਫੜ ਕੇ ਲਿਖਣਾ ਸ਼ੁਰੂ ਕੀਤਾ ਅੱਜ ਪੜ੍ਹ ਲਿਖ ਕੇ ਤਾਂ ਵੱਡੇ ਬੰਦ ਗਏ ਅਸੀਂ ਕੰਕਰੀਟ ਦਾ ਜੰਗਲ ਬਣਾ ਰਿਆ ਲੇਕਿਨ ਸਾਨੂੰ ਜਮੀਨੀ ਪੱਧਰ ਤੋਂ ਚੁੱਕਣ ਵਾਲੇ ਪੰਛੀ ਆ ਜੰਗਲ ਅਸੀਂ ਕਦੇ ਨਹੀਂ ਲਗਾਏ ਜੰਗਲ ਲਗਾਣੇ ਪੰਛੀ ਆ ਪੰਛੀਆਂ ਨੇ ਜੰਗਲ ਲਗਾਉਂਦੇ ਜਿਹਦੀ ਅਸੀਂ ਲੱਕੜਾ ਵੀ ਲੈਂਦੇ ਆ ਫਲ ਵੀ ਖਾਂਦੇ ਆ ਪੰਛੀ ਤੇ ਇਨਸਾਨ ਦਾ ਰਿਸ਼ਤਾ ਬਹੁਤ ਵੱਡਾ ਹੈ ਇਸ ਕਰਕੇ ਪੰਛੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਇੰਟੀਫਿਕਲੀ ਹੋ ਜਵੇ ਜਾਂ ਇਹੇ ਸਾਸ਼ ਆਪਾ ਐਸਟਰੋਲੋਜੀ ਯਾਨੀ ਕਿ ਜੋਤਿਸ਼ ਵਿਗਿਆਨ ਦੇ ਹਿਸਾਬ ਨਾਲ ਵੀ ਗੱਲ ਕਰੀਏ ਤੇ ਕਿਸੇ ਵੀ ਬੰਦੇ ਨੂੰ ਵਾਰੀ ਘਾਟਾ ਹੁੰਦਾ ਪਰੇਸ਼ਾਨੀ ਹੁੰਦੀ ਹੈ ਤੇ ਉਹਨੂੰ ਪੰਡਤ ਇਹੀ ਕਹਦੇ ਨੇ ਪੰਛੀਆਂ ਨੂੰ ਦਾਣਾ ਪਾਓ ਪੰਛੀ ਨੂੰ ਪਾਣੀ ਪਾਓ ਤੇ ਇਹ ਗੂਗਲ ਕਰਕੇ ਦੇਖ ਲਓ ਗੂਗਲ ਵੀ ਤੁਹਾਨੂੰ ਦੱਸੇਗਾ ਕਿ ਪੰਛੀਆਂ ਨੂੰ ਪਾਣੀ ਪਾਣਾ ਤੁਹਾਡੇ ਏ ਜਿਹੜੇ ਆ ਬੜਾ ਟਾਈਮ ਜਿਹੜਾ ਹੈ ਜੋਤਿਸ਼ ਸ਼ਾਸਤਰ ਦੇ ਮੁਤਾਬਿਕ ਜਿਹੜਾ ਬੜਾ ਟਾਈਮ ਹੀ ਲੰਘ ਜਾਂਦਾ ਹੈ ਇਸ ਕਰਕੇ ਜੇ ਤੁਹਾਨੂੰ ਸ਼ਾਸਤਰ ਵੀ ਕਹਿੰਦਾ ਹੈ ਸਾਇੰਸ ਵੀ ਕਹਿ ਰਿਹਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਫਿਰ ਆਪਾਂ ਕਿਉਂ ਨਹੀਂ ਰੱਖਦੇ ਇਹ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਪੰਛੀ ਨੂੰ ਬਚਾਇਆ ਜਾ ਸਕੇ ਪੰਛੀ ਬਚੇ ਰਹਿਣਗੇ ਤੇ ਇਨਸਾਨ ਵੀ ਬਚੇ ਰਹਿਣਗੇ ਨਾਸਾ ਨੇ ਦੱਸਿਆ ਯੋਧ ਕਰਕੇ ਕਿ ਜੇ ਦੁਨੀਆ ਤੋਂ ਪੰਛੀ ਖਤਮ ਹੋ ਗਏ ਤਾਂ ਇਨਸਾਨ ਵੀ ਖਤਮ ਹੋ ਜਾਣਗੇ ਇਨਸਾਨ ਤੇ ਪੰਛੀ ਦਾ ਇੰਨਾ ਵੱਡਾ ਰਿਸ਼ਤਾ ਹੈਗਾ ਜੇ ਇਸ ਕਰਕੇ ਪੰਛੀਆਂ ਨੂੰ ਬਚਾ ਲਓ ਤੁਸੀਂ ਪੰਛੀਆਂ ਨੂੰ ਬਚਾ ਕੇ ਕੋਈ ਇਨਸਾਨ ਨਹੀਂ ਕਰ ਰਹੇ ਆਪਣੇ ਆਪ ਨੂੰ ਸਾਰਿਆਂ ਨੂੰ ਕਿ ਪੰਛੀਆਂ ਨੂੰ ਬਚਾਉਣ ਦੇ ਲਈ ਪਾਣੀ ਦਾ ਘਟੋਣਾ ਜਰੂਰ ਰੱਖੋ ਤੇ ਘਰੋਂ ਨਿਕਲਦੇ ਵੇ ਪਾਣੀ ਦੀ ਬੋਤਲ ਲੈ ਕੇ ਜਰੂਰ ਨਿਕਲੋ ਤਾਂ ਕਿ ਰਸਤੇ 'ਚ ਕਿਤੇ ਖਾਲੀ ਕਸੋਰਾ ਮਿਲ ਜੇ ਇਹ ਸੁਖਦਾ ਹੋਇਆ ਪੇੜ ਦਿਖ ਜੇ ਉਹਦੇ ਤੇ ਇੱਕ ਬੋਤਲ ਪਾਣੀ ਪਾ ਦਿਓ ਤੁਹਾਡਾ ਇੱਕ ਬੋਤਲ ਪਾਣੀ ਕਿਸੇ ਵੀ ਪੰਛੀ ਜਾਂ ਪੇੜ ਨੂੰ ਜਾਨ ਦੇ ਸਕਦਾ ਤੋ ਜਾਣ ਕੱਲੀ ਸਿਰਫ ਤੁਸੀਂ ਉਹਦੀ ਨਹੀਂ ਬਚਾਈ ਉਹਦੇ ਨਾਲ ਜੁੜੇ ਹਰ ਇਨਸਾਨ ਦੀ ਵੀ ਬਚਾਈ ਹੈ ਹੁਣ ਹਾਰੇ ਸਾਡੇ ਬਲਕਲੇ ਘੜੀ ਖਾਲੀ ਕਿ ਪਾ ਰਹੇ ਆ ਦੇਖੋ ਟਾਈਮ ਟਾਈਮ ਤੇ ਸਾਡੀ ਐਨ ਜੀਓ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਜਿਸ ਤਰ੍ਹਾਂ ਚਾਈਨਾ ਡੋਰ ਤੇ ਬਚਾਉਣ ਦੇ ਲਈ ਗਾਰਡ ਲਗਾਏ ਗਏ ਉਹ ਸਾਡੇ ਟੀਮ ਮੈਂਬਰ ਹਿਤੇਸ਼ ਰਾਣਾ ਜੀ ਦਾ ਆਈਡੀਆ ਸੀ ਤੇ ਉਹ ਵੀ ਸਾਡੇ ਨਾਲ ਹੈ ਇਹਨਾਂ ਦਾ ਆਈਡੀਆ ਹੈ ਸਪੈਸ਼ਲ ਗੁਜਰਾਤ ਤੋਂ ਮੰਗਾ ਕੇ ਚਾਈਨਾ ਡੋਰ ਤੋਂ ਹਰ ਸਾਲ ਲੋਕੀ ਜ਼ਖਮੀ ਹੁੰਦੇ ਆ ਬੱਚਨ ਦੇ ਲਈ ਮੋਟਰਸਾਈਕਲ ਤੇ ਗਾਰਡ ਲਗਾਏ ਗਏ ਉਸ ਤੋਂ ਪਹਿਲਾਂ ਬਟੇਰ ਦਿਵਸ ਤੇ ਜਾਂ ਯਾਨੀ ਕਿ ਵਰਲਡ ਇਨਸਪਾਇਰੋ ਡੇ ਤੇ ਆਪਾਂ ਪਛਿਆ ਦੇ ਆਲਣੇ ਵੱਡੇ ਸੀ ਇਸ ਤਰ੍ਹਾਂ ਸਮੇ ਸਮੇ ਤੇ ਰਹਿੰਦੇ ਸਾਡੇ ਇਸ ਤਰ੍ਹਾਂ ਉਪਰਾਲੇ ਹੁੰਦੇ ਰਹਿੰਦੇ ਸਤਿਆਂ ਤੇ ਕੰਬਲਾ ਦੀ ਵੱਡੇ ਜਾਂਦੇ ਆ ਜੁਰਾਬਾ ਤੇ ਸਾਡੀ ਐਨਜੀਓ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਹੈ ਹਿੰਦੀ ਵਿੱਚ ਬੋਲਣਾ ਮੇਰਾ ਨਾਮ ਡਾਕਟਰ ਰੋਹਨ ਮਹਿਰਾਮ ਅੱਜ ਨਿਆਨ ਗਲੋਬਲ ਫਾਊਂਡੇਸ਼ਨ ਜਿਹਦੇ ਚੇਅਰਮੈਨ ਧੀਰਜ ਗਿੱਲ ਜੀ ਨੇ ਉਹਨਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਹੈ ਕਰੀਬ 10000 ਤੇ ਕੋਲ ਜਿਹੜੇ ਇੱਕ ਸੋਰੇ ਜਿਹੜੇ ਆ ਪਸ਼ੂ ਪੰਛੀਆਂ ਦੇ ਲਈ ਡਿਸਟ੍ਰੀਬਿਊਟ ਕੀਤੇ ਉਹਨਾਂ ਨੇ ਦੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਗਰਮੀ ਲੱਗਦੀ ਹੈ ਉਸੇ ਤਰੀਕੇ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਗਰਮੀ ਲੱਗਦੀ ਹੈ ਤੇ ਉਹ ਵੀ ਸਾਡੇ ਸਮਾਜ ਦਾ ਅੰਗ ਨੇ ਤੇ ਜਿਸ ਤਰੀਕੇ ਦੇ ਨਾਲ ਸਾਨੂੰ ਡੀ ਹਾਈਡਰੇਸ਼ਨ ਹੁੰਦੀ ਹੈ ਉਹਨਾਂ ਨੂੰ ਵੀ ਪਾਣੀ ਦੀ ਕਮੀ ਦੇ ਨਾਲ ਡੀ ਹਾਈਡਰੇਸ਼ਨ ਹੁੰਦੀ ਹੈ ਤੇ ਅਸੀਂ ਇਹਨਾਂ ਨੂੰ ਪਾਣੀ ਜਰਾ ਆਪਣਾ ਛੱਤ ਦੇ ਉੱਪਰ ਪਕਸ਼ੀਆਂ ਉਸਤੇ ਰੱਖੀ ਤੇ ਆਪਣੇ ਘਰਾਂ ਦੇ ਬਾਹਰ ਜਿਹੜੇ ਪੇਜਵਾਨ ਜਾਨਵਰ ਅੱਜ ਕਿਹੜੀ ਜਗ੍ਹਾ ਤੇ ਵੰਡ ਰਹੇ ਉਹ ਤੇ ਫਿਰ ਇਹਨਾਂ ਨੂੰ ਹੋਰ ਕਿੱਥੇ ਲੈ ਕੇ ਵੰਡੇ ਵੰਡੇਗਾ ਬਿਲਕੁਲ ਸਰ ਅਜ ਅਸੀਂ ਨੌਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ ਕਰੀਬ 1000 ਦੇ ਗੋਲ ਜਿਹੜੇ ਅਸੀਂ ਨੌਵਲਟੀ ਚੌਂਕ ਤੇ ਜਿਹੜੇ ਡਿਸਟ੍ਰਿਬਿਊਟ ਕੀਤੇ ਆ ਬਾਕੀ ਅਸੀਂ ਕੰਪਨੀ ਬਾਗ ਗੋਲ ਬਾਗ ਅਲੱਗ-ਅਲੱਗ ਜਗ੍ਹਾ ਤੇ ਤੇ ਸਕੂਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਨਿਆਨ ਗਲੋਬਲ ਫਾਊਂਡੇਸ਼ਨ ਵੱਲੋਂ ਡਿਸਟ੍ਰਿਬਿਊਟ ਕੀਤੇ ਜਾਣਗੇ ਉਹਦੇ ਨਾਲ-ਨਾਲ ਬੱਚਿਆਂ ਨੂੰ ਵੀ ਵੇਅਰ ਕੀਤਾ ਜਾਏਗਾ ਪ ਉਹ ਕੰਟੀਨਿਊ ਚੱਲਦੀ ਰਹੇ ਇੱਕ ਆਪਣਾ ਕਿੱਟ ਜੱਡੀਆਂ ਵਾਲਿਆਂ ਨੂੰ ਜੱ ਕਿੰਨਾ ਕਿੰਨਾ ਬਿਲਕੁਲ ਸਰ ਸਾਰਿਆਂ ਨੂੰ ਅਸੀਂ ਦੇ ਰਹੇ ਹਾਂ ਤਾਂ ਕਿ ਜਿਆਦਾ ਤੋਂ ਜਿਆਦਾ ਲੋਕ ਜਿਹੜਾ ਜਾਗਰੂਕ ਹੋ ਸਕਣ ਤੇ ਆਪਣੇ ਬੱਚਿਆਂ ਨੂੰ ਵੀ ਅੱਗੇ ਜਾਗਰੂਕ ਕਰ ਸਰ ਜਿਹੜਾ ਤਰ੍ਹਾਂ ਦਾ ਉਪਰਾਲਾ ਕਿੰਨੇ ਦਿਨ ਤੋਂ ਚੱਲ ਰਿਹਾ ਹੈ ਦੇਖੋ ਸਰ ਅੱਜ ਦੇਖੋ ਧੀਰਜ ਜੀ ਕਾਫੀ ਸਾਲਾਂ ਤੋਂ ਲੰਬੇ ਸਮੇਂ ਤੋਂ ਜਿਹੜੇ ਪਸ਼ੂ ਪੰਛੀਆਂ ਦੇ ਵੀ ਸੇਵਾ ਕਰ ਰਹੇ ਨੇ ਇਨਸਾਨਾਂ ਦੇ ਨਾਲ ਨਾਲ ਤੇ ਕਰੀਬ 10 ਤੋਂ 15 ਸਾਲ ਹੋ ਗਏ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਸੇਵਾ ਕਰਦੇ ਹੋਏ ਤੇ ਮੈਂ ਕਵਾਂਗਾ ਉਹਨਾਂ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਧੀਰਜ ਜੀ ਦਾ ਕਿ ਉਹਨਾਂ ਨੇ ਹਰ ਸਾਲ ਗਰਮੀਆਂ ਦੇ ਵਿੱਚ ਇਹ ਉਪਰਾਲਾ ਕਰਨਾ ਹੁੰਦਾ ਤੇ ਲੋਕਾਂ ਨੂੰ ਜਾਗਰੂਕ ਕਰਦਾ